ਜੀ ਕੀ ਹਾਲ ਹੈ ਕਿਸਾਨ ਵੀਰੋ? ਸੋ ਅੱਜ ਦਿਨ ਐਤਵਾਰ, ਟਰੈਕਟਰ ਮੰਡੀ ਹੈ ਮਲੋਟ ਤੇ ਤੁਹਾਨੂੰ ਵਿਖਾਵਾਂਗੇ ਮਲੋਟ ਦੀ ਮੰਡੀ ਤੇ ਖੜੇ ਹੋਏ ਟਰੈਕਟਰ। ਤੇ ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹਰੇਕ ਤਰ੍ਹਾਂ ਦੇ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ ਤੇ ਨਾਲ ਕੋਸ਼ਿਸ਼ ਕਰਾਂਗੇ ਡੀਲਰ ਵੀਰਾਂ ਦੇ ਨੰਬਰ ਦੇਣ ਦੀ ਵੀ। ਤੋ ਆਓ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਇਹ ਖੜਾ ਅੱਜ ਦਾ ਪਹਿਲਾ ਟਰੈਕਟਰ 4 ਵੀਲ DI Sonalika 60। ਸੋ ਟਰੈਕਟਰ ਦਾ ਮਾਡਲ ਹੈਗਾ ਜੀ 2014, ਕੀਮਤ ਹੈਗੀ ਹੈ 4,25,000 ਰੁਪਈਆ, ਨੰਬਰ ਪੰਜਾਬ। ਇਹਦੇ ਨਾਲ ਖੜਾ ਜੀ ਫਾਰਮ ਟਰੈਕ 50। ਇਹ ਟਰੈਕਟਰ ਮਾਡਲ ਹੈਗਾ ਜੀ 96 ਤੇ ਇਸ ਦੀ ਜਿਹੜੀ ਕੀਮਤ ਆ ਉਹ ਹੈਗੀ ਹੈ ਜੀ 1,40,000 ਰੁਪਈਆ। ਬਾਕੀ ਟਾਇਰ ਵਗੈਰਾ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 2015 ਮਾਡਲ, ਕੀਮਤ 2,55,000 ਰੁਪਈਆ। ਅੱਗੇ ਆ ਗਿਆ ਜੀ ਆਇਸ਼ਰ 241 14 ਮਾਡਲ, ਕੀਮਤ 2,35,000 ਰੁਪਈਆ। ਟਰੈਕਟਰ ਦੇ ਟਾਇਰ ਵਗੈਰਾ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਨੰਬਰ ਪੰਜਾਬ ਕੋਲੇ।
3630 ਹੈ ਜੀ, ਤਿੰਨ ਮਾਡਲ ਦੀ, power steering, double distributor.
ਠੀਕ, Double distributor. ਕਿੰਨੇ ਦਾ ਦੇਣਾ ਜੀ?
ਇਹ ਦੇ ਦਾਂਗੇ ਜੀ 3 ਲੱਖ ਦਾ।
3 ਲੱਖ ਰੁਪਈਏ ਦਾ।
ਬਾਕੀ ਮੌਕੇ ਤੇ ਕਰ ਲਾਂਗੇ ਹਿਸਾਬ ਕਿਤਾਬ।
ਠੀਕ ਆ, 3 ਲੱਖ ਰੁਪਈਏ ਦਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ 3 ਲੱਖ ਚੋਂ।
ਹਾਂਜੀ ਹਾਂਜੀ।
ਤੇ ਆਹ ਕਿਹੜਾ ਹੈ?
ਆਹ ਹੈ ਚੈਂਪੀਅਨ ਜੀ।
ਚੈਂਪੀਅਨ 2007 ਮਾਡਲ, 2,45,000 ਰੁਪਏ ਕੀਮਤ ਆ।
7 ਮਾਡਲ ਜੀ।
ਇਹਦਾ ਸੌਦਾ ਕਿੰਨੇ ਦਾ ਹੋਊਗਾ ਬਈ?
ਇਹਦਾ ਹੋ ਜਾਊਗਾ ਜੀ 2 ਦਾ 15 ਦਾ।
2 10 15 ਦਾ।
ਹਾਂਜੀ।
ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਦੇ ਦਿਓ ਜੀ।
98140 35855 ਬਈ।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ। ਜੇ ਟਰੈਕਟਰਾਂ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਜਿਹੜੇ ਖੜੇ ਆ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਆਓ ਜੀ ਅੱਗੇ ਹੋਰ ਟਰੈਕਟਰ ਵਿਖਾਉਣੇ ਆ। DI 35 ਤੇ ਬਾਈ ਦਾ ਨੰਬਰ ਤੁਹਾਨੂੰ ਲੈ ਦਿੰਨੇ ਆ। ਕਿੰਨਾ ਨੰਬਰ ਬਾਈ ਜੀ?
ਰਾਜ ਵਾਲਾ ਪਿੰਡ, ਰਾਜ ਵਾਲਾ ਪਿੰਡ।
ਹਾਂਜੀ, ਰਾਜ ਵਾਲਾ ਪਿੰਡ ਆ ਬਾਈ ਦਾ। ਨੰਬਰ ਕਿੰਨਾ?
98073
98073
00071।
00071। ਸੋ ਇਹ ਬਾਈ ਦਾ ਨੰਬਰ ਆ। ਡਬਲ ਕਲੱਚ ਹੈ ਇਹ ਟਰੈਕਟਰ ਤੇ ਇਹ ਟਰੈਕਟਰ ਲੈਣ ਵਾਸਤੇ ਤੁਸੀਂ ਬਾਈ ਨਾਲ ਕਾਲ ਕਰ ਲਿਓ। ਨੰਬਰ ਇਹਨਾਂ ਦਾ ਡਿਸਪਲੇ ਤੇ ਚੱਲੀ ਜਾਂਦਾ। ਅੱਗੇ ਆ ਗਏ ਫਾਰਮ ਟਰੱਕ ਚੈਂਪੀਅਨ, ਪਿਛਲੇ ਟਾਇਰ ਹੈਗੇ ਟਰੈਕਟਰ ਦੇ 90 95 ਪੈਸੇ ਤੇ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਓਰੀਜਨਲ ਆ। ਮਾਡਲ 2009, ਕੀਮਤ 2,80,000 ਰੁਪਈਆ। ਇਹਦੇ ਨਾਲ ਅੱਗੇ ਆਏ ਫਾਰਮ ਟਰੱਕ 60, ਮਾਡਲ 1998, ਕੀਮਤ 1,60,000 ਰੁਪਈਆ। ਇਹਦੇ ਨਾਲ ਖੜਾ ਜੀ ਯੂਰੋ ਪਾਵਰ 50, 2016 ਮਾਡਲ, 4,25,000 ਰੁਪਈਆ ਮੁੱਲ ਆ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 855। ਟਰੈਕਟਰ ਦਾ ਮਾਡਲ ਹੈਗਾ 2015, ਕੀਮਤ 4,75,000 ਰੁਪਈਆ। ਅਗਲੇ ਟਾਇਰ ਟਰੈਕਟਰ ਦੇ ਹੈਗੇ ਆ 30 ਤੋਂ 35 ਪੈਸੇ, ਪਿਛਲੇ ਹੋਣਗੇ ਜੀ 50 55 ਪੈਸੇ। ਅੱਗੇ ਆ ਗਿਆ ਜੀ ਸੋਨਾਲੀਕਾ DI 50, 2013 model, 3,95,000 ਰੁਪਈਆ ਮੁੱਲ। ਟਾਇਰ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਅੱਗੇ ਆ ਗਿਆ ਜੀ ਨਿਊ ਹਾਲੈਂਡ 3630 ਸੁਪਰ, ਮਾਡਲ 2014, ਕੀਮਤ 5,15,000। ਇਹਦੇ ਨਾਲ ਅੱਗੇ ਖੜਾ ਜੀ power track 445 DS plus, model 2014, ਕੀਮਤ 3,45,000 ਰੁਪਈਆ। ਸੋ ਇਹ ਟਰੈਕਟਰ ਖੜੇ ਆ ਜੀ ਗੋਬਿੰਦ ਟਰੈਕਟਰ ਵਾਲਿਆਂ ਦੇ ਕੋਲ, ਤੇ ਇਹਨਾਂ ਦਾ ਜਿਹੜਾ ਨੰਬਰ ਆ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਇਹਨਾਂ ਨੂੰ ਫੋਨ ਕਰਕੇ ਟਰੈਕਟਰਾਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਆ ਗਿਆ ਇਹ ਫਾਰਮ ਟਰੈਕ 45, ਮਾਡਲ ਹੈ ਟਰੈਕਟਰ ਦਾ 2009, ਕੀਮਤ 2,85,000 ਰੁਪਈਆ। ਇਹਦੇ ਨਾਲ ਆ ਗਿਆ ਫੋਰਡ 3600, ਪਿਛਲੇ ਟਾਇਰ ਹੈਗੇ ਆ ਟਰੈਕਟਰ ਦੇ 85 90 ਪੈਸੇ, ਮਾਡਲ ਹੈਗਾ 1995, ਕੀਮਤ 2,10,000 ਰੁਪਈਆ। ਅੱਗੇ ਖੜਾ ਫਾਰਮ ਟਰੈਕ 60, ਮਾਡਲ 97, ਕੀਮਤ 1,70,000 ਰੁਪਈਆ। ਅੱਗੇ ਖੜਾ ਫਾਰਮ ਟਰੈਕ 45, 2001 ਮਾਡਲ, 1,55,000 ਰੁਪਈਆ। ਇਹਦੇ ਨਾਲ ਆ ਗਿਆ 96 ਮਾਡਲ ਮਹਿੰਦਰਾ 475, 1,70,000 ਰੁਪਈਆ ਮੁੱਲ ਆ। ਪਿਛਲੇ ਟਾਇਰ ਟਰੈਕਟਰ ਦੇ ਹੈਗੇ ਆ 85 ਤੋਂ 90 ਪੈਸੇ, ਨੰਬਰ ਪੰਜਾਬ। ਇਹਦੇ ਨਾਲ ਅੱਗੇ ਆ ਗਿਆ ਜੀ ਮਹਿੰਦਰਾ 4265, 2010 ਮਾਡਲ, 2,75,000 ਰੁਪਈਆ ਮੁੱਲ ਆ ਟਰੈਕਟਰ ਦਾ। ਚਾਰੋਂ ਟਾਇਰ ਟਰੈਕਟਰ ਦੇ ਨਵੇਂ ਆ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ DI 35, 2016 model, 3,90,000 ਰੁਪਈਆ ਕੀਮਤ ਟਰੈਕਟਰ ਦੀ। ਬਾਕੀ ਟਰੈਕਟਰ ਦੇ ਰੇਟ ਦੇ ਵਿੱਚ ਸੌਦਾ ਕਰਨ ਲੱਗੇ ਮਾਣ ਤਾਨ ਹੋ ਜਾਊਗਾ। ਟਰੈਕਟਰ ਹੈਗਾ ਜੀ ਡਬਲ ਕਲੱਚ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਟੌਪ ਮਾਡਲ ਟਰੈਕਟਰ। ਅੱਗੇ ਖੜਾ ਸਵਰਾਜ 855, ਮਾਡਲ ਹੈਗਾ ਟਰੈਕਟਰ ਦਾ 2007, ਕੀਮਤ 3 ਲੱਖ ਰੁਪਈਆ। ਇਹ ਟਰੈਕਟਰਾਂ ਦੇ ਮਾਲਕਾਂ ਦਾ ਨੰਬਰ ਆ ਜਿਹੜਾ ਡਿਸਪਲੇ ਤੇ ਚੱਲੀ ਜਾਂਦਾ ਜੀ ਨਾਲ ਨਾਲ, ਤੁਸੀਂ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਖੜਾ ਜੀ ਆਇਸ਼ਰ 242, 16 ਮਾਡਲ, 2,35,000 ਰੁਪਈਆ ਕੀਮਤ ਆ ਟਰੈਕਟਰ ਦੀ, ਨੰਬਰ ਹਰਿਆਣਾ। ਸੋ ਇਹਦੇ ਨਾਲ ਖੜਾ ਫਾਰਮ ਟਰੈਕ 60, ਮਾਡਲ 2003, ਕੀਮਤ 2,30,000 ਰੁਪਈਆ, ਨੰਬਰ ਪੰਜਾਬ। ਚਾਰੋਂ ਹੀ ਟਾਇਰ ਟਰੈਕਟਰ ਦੇ ਹੈਗੇ ਆ ਜੀ 50 55 ਪੈਸੇ। ਇਹਦੇ ਨਾਲ ਅੱਗੇ ਆ ਗਿਆ ਸਵਰਾਜ 855, 2013 ਮਾਡਲ, 4,80,000 ਰੁਪਈਆ ਮੁੱਲ ਆ ਟਰੈਕਟਰ ਦਾ, 85 80 85 ਪੈਸੇ ਟਾਇਰ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਨੰਬਰ ਹਰਿਆਣਾ, NOC ਮਿਲ ਜੂਗੀ।
ਇਹਦੇ ਨਾਲ ਅੱਗੇ ਆ ਗਏ ਫਾਰਮ ਟਰੈਕ 60, 2000 ਮਾਡਲ, 1,70,000 ਰੁਪਈਆ ਕੀਮਤ। ਇਹਦੇ ਨਾਲ ਅੱਗੇ ਆ ਗਿਆ ਜੀ ਮਹਿੰਦਰਾ 475 ਡਬਲ ਕਲੱਚ, 2009 ਮਾਡਲ ਆ, 2,90,000 ਰੁਪਈਆ ਮੁੱਲ ਆ। ਨੰਬਰ ਟਰੈਕਟਰ ਦਾ ਹੈਗਾ ਜੀ ਰਾਜਸਥਾਨ ਦਾ। ਪਿਛਲੇ ਟਾਇਰ ਨਵੇਂ, ਅਗਲੇ ਹੈਗੇ ਆ 35 ਤੋਂ 40 ਪੈਸੇ। ਇਹਦੇ ਨਾਲ ਅੱਗੇ ਖੜਾ ਜੀ 4 3000, 75 ਮਾਡਲ, 1,35,000 ਰੁਪਈਆ ਮੁੱਲ। ਚਾਰੋਂ ਟਾਇਰ ਟਰੈਕਟਰ ਦੇ ਹੈਗੇ ਆ 85 ਤੋਂ 90 ਪੈਸੇ। ਅੱਗੇ ਖੜਾ ਜੀ ਜੌਂਡੀਅਰ 5050 ਡੀ, ਮਾਡਲ 18, 4,75,000 ਰੁਪਈਆ ਕੀਮਤ, ਨੰਬਰ ਹਰਿਆਣਾ। ਚਾਰੋਂ ਟਾਇਰ ਟਰੈਕਟਰ ਦੇ 80 85 ਪੈਸੇ। ਅੱਗੇ ਖੜਾ ਜੀ ਸੋਨਾਲੀਕਾ DI 60, model 2008, ਕੀਮਤ 3,35,000 ਰੁਪਈਆ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਡਿਸਟ੍ਰੀਬਿਊਟਰ ਦੇ ਨਾਲ। ਅੱਗੇ ਆ ਗਿਆ ਜੀ ਮੈਸੀ 9000, ਮਾਡਲ 2013, 3.5 ਲੱਖ ਰੁਪਈਆ ਮੁੱਲ ਆ। ਪਿਛਲੇ ਚਾਰੋਂ ਟਾਇਰ ਟਰੈਕਟਰ ਦੇ ਨਵੇਂ ਆ। ਇਹਦੇ ਨਾਲ ਅੱਗੇ ਖੜਾ ਜੀ ਜੌਂਡੀਅਰ 5045, 13 ਮਾਡਲ, 2.5 ਲੱਖ ਰੁਪਈਆ ਕੀਮਤ ਆ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਅੱਗੇ ਖੜਾ ਜੀ ਸਵਰਾਜ 855, 2012 ਮਾਡਲ, 3,15,000 ਰੁਪਈਆ ਕੀਮਤ ਆ ਟਰੈਕਟਰ ਦੀ। ਤੇ ਟਾਇਰ ਹੈਗੇ ਆ ਟਰੈਕਟਰ ਦੇ 55 ਤੋਂ 60 ਪੈਸੇ। ਇਹਦੇ ਨਾਲ ਅੱਗੇ ਖੜਾ ਜੀ ਸਿਕੰਦਰ ਸੋਨਾਲੀਕਾ 750, ਮਾਡਲ 2019, ਕੀਮਤ 5,35,000 ਰੁਪਈਆ, ਨੰਬਰ ਪੰਜਾਬ। ਸੋ ਇਹ ਟਰੈਕਟਰ ਤੇ ਲੋਨ ਲੱਗਿਆ ਹੋਇਆ ਜੀ। ਜੇ ਕੋਈ ਲੱਗੇ ਲੋਨ ਤੇ ਵੀ ਟਰੈਕਟਰ ਲੈਣਾ ਹੋਵੇ ਤਾਂ ਤੁਹਾਨੂੰ ਮਿਲ ਜੂਗਾ। ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਟੌਪ ਮਾਡਲ ਟਰੈਕਟਰ ਆ। ਅੱਗੇ ਆ ਗਿਆ ਜੀ ਮਹਿੰਦਰਾ ਅਰਜਨ ਨੋਵੋ 605, 60 HP ਦੇ ਵਿੱਚ, 2017 ਮਾਡਲ ਤੇ ਕੀਮਤ 5,60,000 ਰੁਪਈਆ। ਅੱਗੇ ਆ ਗਿਆ ਜੀ ਸਵਰਾਜ 855, ਮਾਡਲ ਹੈਗਾ 2019, ਕੀਮਤ 4,80,000 ਰੁਪਈਆ। ਟਰੈਕਟਰ 16 ਦੇ ਟਾਇਰਾਂ 'ਚ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਟਰੈਕਟਰ ਦੇ ਹੈਗੇ ਆ ਜੀ 80 ਕੁ ਪੈਸੇ। ਇਹਦੇ ਨਾਲ ਅੱਗੇ ਆ ਗਿਆ ਜੀ ਸੋਨਾਲੀਕਾ 745, ਮਾਡਲ 2010, ਕੀਮਤ 2,25,000 ਰੁਪਈਆ। ਇਹਦੇ ਨਾਲ ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ ਹੈਗਾ ਟਰੈਕਟਰ 2000, ਕੀਮਤ 2,05,000 ਰੁਪਈਆ। ਅਗਲੇ ਟਾਇਰ ਨਵੇਂ ਆ, ਪਿਛਲੇ 40 45 ਪੈਸੇ। ਬਾਕੀ ਜਿਹੜੇ ਰੇਟ ਦੀ ਆ ਸੈਟਿੰਗ ਮੌਕੇ ਤੇ ਹੋ ਜੂਗੀ। ਇਹਦੇ ਨਾਲ ਅੱਗੇ ਆ ਗਿਆ ਜੀ ਆਇਸ਼ਰ 93 ਮਾਡਲ, 1,10,000 ਰੁਪਈਆ ਕੀਮਤ ਆ।
ਇਹਦੇ ਨਾਲ ਖੜਾ newhollend 3602 plus ਦੇ ਵਿੱਚ, ਪੰਜਾਬ ਨੰਬਰ, 2017 ਮਾਡਲ, 4,90,000 ਰੁਪਈਆ ਕੀਮਤ ਆ ਟਰੈਕਟਰ ਦੀ। ਟਾਇਰ ਟਰੈਕਟਰ ਦੇ ਹੈਗੇ ਜੀ 85 90 ਪੈਸੇ। ਤੇ ਅੱਗੇ ਖੜਾ ਜੀ ਸੋਨਾਲੀਕਾ 750, 2008 ਮਾਡਲ, 2,85,000 ਰੁਪਈਆ ਕੀਮਤ ਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਇਹਦੇ ਨਾਲ ਅੱਗੇ ਹੈਗਾ ਜੀ ਸੋਨਾਲੀਕਾ DI 50, model 22, 5,75,000 ਰੁਪਈਆ ਕੀਮਤ ਆ, ਨੰਬਰ ਪੰਜਾਬ, ਪਾਵਰ ਸਟੀਅਰਿੰਗ। ਅੱਗੇ ਨਾਲ ਆ ਗਿਆ ਜੀ ਆਇਸ਼ਰ 368, 22 ਮਾਡਲ, 5,45,000 ਰੁਪਈਆ ਮੁੱਲ ਆ। ਅਗਲੇ ਟਾਇਰ ਟਰੈਕਟਰ ਦੇ ਹੈਗੇ ਨਵੇਂ, ਪਿਛਲੇ 90 95 ਪੈਸੇ। ਇਹਦੇ ਨਾਲ ਆ ਗਿਆ ਜੀ DI 734, model ਹੈਗਾ ਜੀ 2023, ਕੀਮਤ 5,25,000 ਰੁਪਈਆ। ਪਾਵਰ ਸਟੀਅਰਿੰਗ ਟਰੈਕਟਰ, ਤੇਲ ਬ੍ਰੇਕ, ਬਿਲਕੁਲ ਸ਼ੋਰੂਮ ਕੰਡੀਸ਼ਨ ਆ ਟਰੈਕਟਰ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ 60, 96 ਮਾਡਲ, 1,70,000 ਰੁਪਈਆ ਮੁੱਲ ਆ ਟਰੈਕਟਰ ਦਾ। ਅਗਲੇ ਟਾਇਰ ਹੈਗੇ 85 ਤੋਂ 90 ਪੈਸੇ, ਪਿਛਲੇ 30 35 ਪੈਸੇ। ਅੱਗੇ ਖੜਾ ਜੀ ਆਇਸ਼ਰ 95 ਮਾਡਲ, 1,15,000 ਰੁਪਈਆ ਮੁੱਲ ਆ ਟਰੈਕਟਰ ਦਾ। ਟਾਇਰ ਘਸੇ ਹੋਏ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਆ ਗਿਆ ਜੀ ਏਸ 550, ਮਾਡਲ ਹੈਗਾ 2012 ਦਾ, ਕੀਮਤ 3 ਲੱਖ ਰੁਪਈਆ। ਪਿਛਲੇ ਟਾਇਰ ਨਵੇਂ, ਅਗਲੇ ਹੈਗੇ ਆ 85 90 ਪੈਸੇ। ਮਹਿੰਦਰਾ 575, ਮਾਡਲ 2006, ਕੀਮਤ 2,15,000 ਰੁਪਈਆ। ਅੱਗੇ ਖੜਾ ਜੀ ਫਾਰਮ ਫੋਰਡ 3600, ਮਾਡਲ 95, ਕੀਮਤ 1,12,000 ਰੁਪਈਆ। ਅਗਲੇ ਟਾਇਰ ਘਸੇ ਹੋਏ, ਪਿਛਲੇ ਹੈਗੇ ਆ 40 45 ਪੈਸੇ। ਇਹਦੇ ਨਾਲ ਆ ਗਿਆ ਜੀ ਫਾਰਮ ਟਰੈਕ 60, ਟਰੈਕਟਰ ਮਾਡਲ ਆ 2010, ਕੀਮਤ 3 ਲੱਖ ਰੁਪਈਆ। ਤੇ ਇਹਦੇ ਨਾਲ ਅੱਗੇ ਆ ਗਿਆ ਆਇਸ਼ਰ 241, 2017 ਮਾਡਲ, 2,25,000 ਰੁਪਈਆ ਮੁੱਲ ਆ ਟਰੈਕਟਰ ਦਾ। ਅਗਲੇ ਟਾਇਰ ਨਵੇਂ ਆ, ਪਿਛਲੇ 40 ਕੁ ਪੈਸੇ। ਇਹਦੇ ਨਾਲ ਖੜਾ ਜੀ ਫੋਰਡ 3600, ਮਾਡਲ 1985, 1,30,000 ਰੁਪਈਆ ਮੁੱਲ ਆ। ਪਿਛਲੇ ਟਾਇਰ ਹੈਗੇ ਟਰੈਕਟਰ ਦੇ 90 ਪੈਸੇ, ਅਗਲੇ 35 40 ਪੈਸੇ। ਅੱਗੇ ਖੜਾ ਆਇਸ਼ਰ 241, ਮਾਡਲ 2019, 2,90,000 ਰੁਪਈਆ ਮੁੱਲ ਆ ਟਰੈਕਟਰ ਦਾ। ਪਿਛਲੇ ਟਾਇਰ ਨਵੇਂ ਆ, ਅਗਲੇ ਹੈਗੇ ਆ 50 ਪੈਸੇ। ਇਹਦੇ ਨਾਲ ਆ ਗਿਆ ਆਇਸ਼ਰ 241, 2003 ਮਾਡਲ, 1,60,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਆਇਸ਼ਰ 241, ਮਾਡਲ 2015, 2,25,000 ਰੁਪਈਆ ਮੁੱਲ ਟਰੈਕਟਰ ਦਾ। ਚਾਰੋਂ ਟਾਇਰ ਟਰੈਕਟਰ ਦੇ ਨਵੇਂ ਆ, ਸੈਲਫ ਸਟਾਰਟ।
ਇੱਧਰ ਖੜਾ ਜੀ ਮਹਿੰਦਰਾ 595 DI turbo ਦੇ ਵਿੱਚ, ਡਿਊਲ ਕਲੱਚ। ਅਗਲੇ ਟਾਇਰ ਟਰੈਕਟਰ ਦੇ ਸੀਟ ਦੇ ਬਿਲਕੁਲ ਨਵੇਂ, ਪਿਛਲੇ ਟਾਇਰ ਹੈਗੇ 55-60 ਪੈਸੇ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਓਰੀਜਨਲ, ਮਾਡਲ 2015, ਕੀਮਤ 4,10,000 ਰੁਪਈਆ। ਤੇ ਨਾਲ ਇਹਦੇ ਖੜਾ ਜੀ new Holland TX turbo super 3630। Tractor ਦਾ ਮਾਡਲ ਹੈਗਾ 2013 ਤੇ ਇਹਦੀ ਕੀਮਤ ਆ ਜਿਹੜੀ 4,40,000 ਰੁਪਈਆ, ਨੰਬਰ RJ 31। Tyre tractor ਦੇ ਨਾਲ ਦੇ ਆ, ਪਰ ਇਸ ਟਾਈਮ ਮੌਕੇ ਤੇ ਸੁੱਕੇ ਹੋਏ ਆ, ਤਰੇੜਾਂ ਆਈਆਂ ਟਾਇਰਾਂ 'ਚ, ਪਰ ਹੈਗੇ ਨਾਲ ਦੇ ਆ। ਇਹਦੇ ਨਾਲ ਖੜਾ ਆਇਸ਼ਰ 485, ਮਾਡਲ 2018, ਕੀਮਤ 4,60,000 ਰੁਪਈਆ, number Punjab, power steering, side gear. Tractor ਦੇ ਪਿਛਲੇ ਟਾਇਰ ਬਿਲਕੁਲ ਨਵੇਂ ਆ, ਅਗਲੇ ਹੈਗੇ 85-90 ਪੈਸੇ। ਇਹਦੇ ਨਾਲ ਆ ਗਿਆ ਜੀ ਸੋਨਾਲੀਕਾ 750, ਮਾਡਲ ਟਰੈਕਟਰ ਦਾ ਹੈਗਾ 2013, ਨੰਬਰ ਰਾਜਸਥਾਨ, 3,90,000 ਰੁਪਈਆ ਕੀਮਤ। ਬਹੁਤ ਵਧੀਆ ਟਰੈਕਟਰ, ਡਬਲ ਡਿਸਟ੍ਰੀਬਿਊਟਰ। ਅੱਗੇ ਖੜਾ ਜੀ ਸਵਰਾਜ 733 FE, model 2022, ਕੀਮਤ 4 ਲੱਖ ਰੁਪਈਆ। ਟਰੈਕਟਰ ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਟਾਇਰ ਚਾਰੋਂ ਹੀ ਹੈਗੇ ਆ ਟਰੈਕਟਰ ਦੇ 60-65 ਪੈਸੇ। ਇਹਦੇ ਨਾਲ ਆ ਗਿਆ ਮਹਿੰਦਰਾ 475, 2009 ਮਾਡਲ, 1,95,000 ਰੁਪਈਆ ਮੁੱਲ ਆ ਟਰੈਕਟਰ ਦਾ। ਤੇ ਦੋਸਤੋ, ਜੇਕਰ ਹਜੇ ਤੱਕ ਤੁਸੀਂ ਵੀਡੀਓ ਤੇ ਬਣੇ ਹੋਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਦਿੱਤਾ ਬੈਲ ਦਾ ਆਈਕਨ ਵੀ ਦਬਾ ਦਿਓ। ਤੇ ਇਹਦੇ ਨਾਲ ਅੱਗੇ ਖੜਾ ਸਵਰਾਜ 735, 2000 ਮਾਡਲ, 1,70,000 ਰੁਪਈਆ ਟਰੈਕਟਰ ਦੀ ਕੀਮਤ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਾਇਰ ਵਗੈਰਾ ਤੇ ਰੰਗ ਪੇਂਟ ਤੁਹਾਡੇ ਸਾਹਮਣੇ। ਇਹਦੇ ਨਾਲ ਖੜਾ ਮਹਿੰਦਰਾ 475, ਮਾਡਲ 2006, ਕੀਮਤ 2,10,000 ਰੁਪਈਆ, ਰਾਜਸਥਾਨ ਦਾ ਨੰਬਰ ਆ ਟਰੈਕਟਰ ਦਾ। ਤੇ ਅੱਗੇ ਖੜਾ ਮਹਿੰਦਰਾ 575, ਮਾਡਲ 2013, ਕੀਮਤ 2,65,000 ਰੁਪਈਆ। ਅਗਲੇ ਟਾਇਰ ਨਵੇਂ ਆ, ਪਿਛਲੇ 40-45 ਪੈਸੇ। ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 241, ਮਾਡਲ 19, 2,85,000 ਰੁਪਈਆ ਮੁੱਲ, ਪਿਛਲੇ ਟਾਇਰ ਨਵੇਂ। ਅੱਗੇ ਖੜਾ 575, ਮਾਡਲ ਇਹਦਾ ਹੈਗਾ ਜੀ 10, ਰੇਟ ਹੈਗਾ 2,45,000 ਰੁਪਈਆ, ਅਗਲੇ ਟਾਇਰ ਨਵੇਂ ਆ। ਇਹਦੇ ਨਾਲ ਖੜਾ ਫਾਰਮ ਟਰੈਕ 60, ਮਾਡਲ 2006, 2,65,000 ਰੁਪਈਆ ਕੀਮਤ। ਤੇ ਟਰੈਕਟਰ ਦੇ ਟਾਇਰ ਚਾਰੋਂ ਹੀ ਹੈਗੇ ਆ ਜੀ 50 ਕੁ ਪੈਸੇ। ਇਹਦੇ ਨਾਲ ਖੜਾ ਮਹਿੰਦਰਾ 475, 10 ਮਾਡਲ, 1,95,000 ਰੁਪਈਆ ਕੀਮਤ ਆ। ਅੱਗੇ ਆ ਗਿਆ ਜੀ ਮਹਿੰਦਰਾ B275, 1994 ਮਾਡਲ ਆ, 1,25,000 ਰੁਪਈਆ ਕੀਮਤ ਆ ਟਰੈਕਟਰ ਦੀ। ਇਹਦੇ ਨਾਲ ਆ ਗਿਆ ਮੈਸੀ 241, 2000 ਮਾਡਲ, 2,20,000 ਰੁਪਈਆ ਕੀਮਤ। ਅਗਲੇ ਟਾਇਰ ਨਵੇਂ ਆ, ਪਿਛਲੇ ਹੈਗੇ ਆ 50 ਕੁ ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਇਹਦੇ ਨਾਲ ਖੜਾ ਜੀ ਮਹਿੰਦਰਾ 575, 94 ਮਾਡਲ, 1,65,000 ਰੁਪਈਆ ਕੀਮਤ ਟਰੈਕਟਰ ਦੀ ਤੇ ਇਹਦਾ ਜਿਹੜਾ ਨੰਬਰ ਆ ਹੈਗਾ ਏ ਰਾਜਸਥਾਨ ਦਾ। ਤੇ ਅੱਗੇ ਖੜਾ ਸੋਨਾਲੀਕਾ 60 ਡਬਲ ਕਲੱਚ, 2001 ਮਾਡਲ, 2,20,000 ਰੁਪਈਆ ਕੀਮਤ। ਅੱਗੇ ਨਾਲ ਆ ਗਿਆ ਜੀ ਫਾਰਮ ਟਰੈਕ 60, ਮਾਡਲ 2007, ਕੀਮਤ 2,75,000 ਰੁਪਈਆ। ਇਹਦੇ ਨਾਲ ਆ ਗਿਆ ਮਹਿੰਦਰ ਸੋਨਾਲੀਕਾ MM ਸੁਪਰ, 2015 ਮਾਡਲ, 4.5 ਲੱਖ ਰੁਪਈਆ ਮੁੱਲ ਆ, ਪਾਵਰ ਸਟੀਅਰਿੰਗ, ਆਇਲ ਬ੍ਰੇਕ। ਇਹਦੇ ਨਾਲ ਅੱਗੇ ਆ ਗਿਆ ਸੋਨਾਲੀਕਾ DI 745, 2017 model, 4,30,000 ਰੁਪਈਆ ਮੁੱਲ ਆ ਟਰੈਕਟਰ ਦਾ। ਬਾਕੀ ਟਾਇਰ, ਰੰਗ ਪੇਂਟ ਤੁਹਾਡੇ ਸਾਹਮਣੇ ਆ। ਅੱਗੇ ਖੜਾ ਸੋਨਾਲੀਕਾ 745, ਅਗਲੇ ਟਾਇਰ ਨਵੇਂ, ਮਾਡਲ 2014, ਕੀਮਤ 3,25,000 ਰੁਪਈਆ। ਅੱਗੇ ਖੜਾ ਜੀ ਮਹਿੰਦਰਾ B275, 11 model, 2,75,000 ਰੁਪਈਆ ਮੁੱਲ ਆ। ਅਗਲੇ ਟਾਇਰ ਨਵੇਂ ਆ, ਪਿਛਲੇ 65-70 ਪੈਸੇ। ਇਹਦੇ ਨਾਲ ਖੜਾ ਜੀ ਨਿਊ ਹਾਲੈਂਡ ਸੁਪਰ, 13 ਮਾਡਲ, 4,15,000 ਰੁਪਈਆ ਕੀਮਤ। ਤੇ ਇਹਦੇ ਨਾਲ ਅੱਗੇ ਆ ਗਿਆ ਮਹਿੰਦਰਾ 265, ਮਾਡਲ 12, 2,55,000 ਰੁਪਈਆ ਡਿਮਾਂਡ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ। ਪਿਛਲੇ ਟਾਇਰ ਨਵੇਂ, ਅਗਲੇ ਹੈਗੇ ਆ ਜੀ 75 ਤੋਂ 80 ਪੈਸੇ। ਤੇ ਇਹਦੇ ਨਾਲ ਖੜਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ ਟਰੈਕਟਰ ਦਾ 2007, ਕੀਮਤ 2,85,000 ਰੁਪਈਆ। ਸੋ ਦੋਸਤੋ, ਇਹ ਸੀ ਅੱਜ ਦੀ ਮੰਡੀ ਤੇ ਖੜੇ ਹੋਏ ਟਰੈਕਟਰ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਦਿੱਤਾ ਹੋਇਆ ਬੈਲ ਦਾ ਆਈਕਨ ਵੀ ਦਬਾ ਦਿਓ, ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।